ਵਹੀ ਅਰਜਨ ਕੇ ਹੱਥ। ਕਿਉਂਕਿ ਵਕਤ ਜਦੋਂ ਕਰਵਟ ਲੈਂਦਾ ਹੈ ਤਾਂ ਕਿਸੇ ਦੀ ਕੋਈ ਪੁੱਛਗਿੱਛ ਨਹੀਂ ਕਰਦਾ। ਤੇ ਨਵਾਂ ਢੰਗ ਦੱਸ ਰਹੇ ਹਾਂ ਔਰ ਤੁਹਾਡਾ ਢੰਗ ਦੱਸਿਆ ਅਜਮਾਇਆ ਜ਼ਰੂਰ ਜਾਏਗਾ, ਯਾਦ ਰੱਖਿਓ ਗੱਲ। ਵਰਕਰ ਵੀਰਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਜਦੋਂ ਵੀ ਕਿਸੇ ਤੇ ਅਤਿਆਚਾਰ ਹੋਇਆ, ਜਦੋਂ ਜਦੋਂ ਵੀ ਜੰਗ ਹੋਈ, ਤੇ ਸਾਰੇ ਜਣੇ ਹੱਥ ਖੜਾ ਕਰਕੇ ਇਸ ਦੀ ਗਵਾਹੀ ਦੇ ਦਿਓ ਯਾਰ। ਬੋਲੋਗੇ ਤੇ ਮਾਰਨਗੇ। ਹਮਦਰਦੀ ਰੱਖਦੇ ਆ ਤੇ ਜਿਹੜੇ ਆਪਣੇ ਚ ਕਿਸੇ ਨੂੰ ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਕਹਿਣ ਦਾ ਗੁਰਦਾ ਰੱਖਦੇ ਆ, ਉਹ ਬੰਦੇ ਆ। ਜੇ ਤੁਮਹੇਂ ਪ੍ਰੇਮ ਕਰਨ ਕਾ ਚਾਓ, ਸਿਰ ਧਰ ਗਲੀ ਗਲੀ ਮੁਹੱਈਆ। ਮੇਰੇ ਪਰਮ ਪਿਤਾ ਪਰਮੇਸ਼ਵਰ ਨੇ ਬਹੁਤ ਵੱਡਾ ਇੱਕੋ ਹੀ ਉਪਦੇਸ਼ ਦਿੱਤਾ, ਇਹਦੇ ਵਿੱਚ ਹੀ ਸਭ ਕੁਝ। ਆ ਜਿਹੜੇ 92 ਪੈਸੇ 93 दिन तो हम कच्छे भी नहाएंगे, इसी को कहते हैं कि अच्छे दिन आएंगे। ਇਹ ਗੱਲ ਗਲਤ ਹੈ ਤਾਂ ਦੱਸ ਦਿਓ। ਤੇ ਜਿਹੜਾ ਲੋਕਾਂ ਦਾ ਖਜ਼ਾਨਾ ਉਹਨੂੰ ਖਾਲੀ ਦਿਖਾ ਰਿਹਾ ਮੋਦੀ। ਛੱਡੇ ਗੱਲ ਛੱਡ ਦਈਓ ਕਿ ਥੱਲੇ ਵੀ ਭਾਈ ਸਾਹਿਬ ਏਦਾਂ ਦੇ ਹੀ ਆ, ਨਾਮ ਬੜੇ ਦਰਸ਼ਨ ਛੋਟੇ। ਲੋਕਾਂ ਨੂੰ ਕਹਿੰਦੇ 18 ਵਰਿਆਂ ਦੀ ਹੋ ਗਈ, ਤੈਨੂੰ 1000 ਰੁਪਈਆ ਦੇ ਦੇ। ਹੁਣ ਆਉਂਦਾ ਆ, ਕੁੰਡਾ ਖੜਕਾਉਂਦਾ ਆ, ਕਹਿੰਦਾ, "ਬੀਬੀ, ਤੇਰੀ ਪੈਨਸ਼ਨ ਕੱਟ ਹੋ ਗਈ।" ਦੂਜੇ ਦਾ ਕੁੰਡਾ ਖੜਕਾਉਂਦਾ ਜਾ ਕੇ, ਕਹਿੰਦਾ, "ਤੇਰਾ ਦਾਣੇ ਦਾ।" ਕਿ ਧਰਨਾ ਜਿੱਥੇ ਲੈ ਲਾਉਣ ਆਉਂਦੇ ਆ ਕਿ ਘਰੋਂ ਧਰਨ ਪਾਉਣ ਦਾ ਖਿਆਲ ਰੱਖਿਆ ਕਰੋ। ਪੰਜਾਬੀ 'ਚ ਜਿਹੜੇ ਲੋਕ ਜਾਣਦੇ ਕਿ ਧਰਨ ਪੈ ਗਈ। ਅੱਜ ਦੇ ਧਰਨੇ ਨਾਲ ਧਰਨ ਪੈਣੀ ਚਾਹੀਦੀ ਆ ਤੇ ਸਵਾਦ ਤਾਂ ਆ ਧਰਨੇ ਦਾ। ਜਿਹੜੇ ਮੇਰੇ ਵੀਰ ਆਉਂਦੇ ਆ, ਫੋਟੋ ਖਿਚਾਉਂਦੇ ਆ ਤੇ ਘਰਾਂ ਨੂੰ ਚੱਲ ਜਾਂਦੇ।
ਲੋਟੂ ਸਰਕਾਰ ਬਈ। ਆਪ ਸਰਕਾਰ, ਆਪ ਸਰਕਾਰ। ਉਹ ਦਸੂਹੇ ਵਾਲੇ ਨੂੰ ਕੀ ਹੋਇਆ, ਉਹ ਵੀ ਤਗੜੇ ਹੋ। ਆਪ ਸਰਕਾਰ, ਕਾਂਗਰਸ ਕਮੇਟੀ ਜ਼ਿੰਦਾਬਾਦ, ਡਿਸਟ੍ਰਿਕਟ ਕਾਂਗਰਸ ਕਮੇਟੀ ਜ਼ਿੰਦਾਬਾਦ।
ਸਾਰਿਆਂ ਤੋਂ ਮਾਫੀ ਮੰਗਦਾ ਔਰ ਮੈਂ ਸਭ ਤੋਂ ਪਹਿਲਾਂ ਆ ਕੇ ਕਾਂਗਰਸ ਦਫ਼ਤਰ ਨੂੰ ਨਮਨ ਕੀਤਾ ਹੈ। ਤੋ ਅੱਜ ਦਾ ਜਿਹੜਾ ਧਰਨਾ ਹੈ,
ਆਪਾਂ ਸਾਈਨ ਕਰਦੇ ਸੀ, ਸਭ ਨੇ ਇੱਧਰ ਸਾਈਨ ਕਰਾ ਲਿਆ। ਇੱਕ ਦੋਨਾਂ ਕਰਕੇ। ਲੈ ਪੈਨ।
Thank you sir. Okay. ਨਾਲ ਲਗਾਇਆ ਗਿਆ।
ਧਰਨਾ ਜੀ ਕੱਲ੍ਹ ਅਚਨਚੇਤ ਜਿਹੜੀ ਹੈ ਸਾਡੀ ਪੰਜਾਬ ਗਵਰਨਮੈਂਟ ਨੇ, ਆਪ ਸਰਕਾਰ ਨੇ ਜਿਹੜਾ ਹੈ ਡੀਜ਼ਲ ਦਾ, ਪੈਟਰੋਲ ਦਾ ਔਰ ਆਪਣੇ ਬਿਜਲੀਆਂ ਦੇ ਰੇਟ ਵਧਾਏ ਹੈ। ਉਹਦੇ ਵਿਰੁੱਧ ਅਸੀਂ ਜਿਹੜਾ ਇਹ ਰੋਸ ਧਰਨਾ ਜਿਹੜਾ ਅਸੀਂ ਰੱਖਿਆ ਗਿਆ ਹੈ ਔਰ ਅਸੀਂ ਜੋ ਵੀ ਸਾਨੂੰ ਅੱਗੇ ਤੋਂ ਪ੍ਰੋਗਰਾਮ ਮਿਲਦਾ ਰਹੇਗਾ, ਅਸੀਂ ਅਕੋਰਡਿੰਗਲੀ ਕਰਦੇ ਰਵਾਂਗੇ। ਔਰ ਇਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਵੀ ਦੇਣਾ ਹੈ ਔਰ ਅਸੀਂ ਜ਼ੋਰ ਨਾਲ ਕਵਾਂਗੇ ਕਿ ਜਿਹੜੇ ਵਧੇ ਰੇਟ ਹੈ ਜਿਹੜੇ ਵਾਪਸ ਲਏ ਜਾਣ।
ਇਹ ਪਹਿਲੀ ਵਾਰ ਨਹੀਂ, ਅੱਗੇ ਵੀ ਇਹੀ ਹੁੰਦਾ ਰਿਹਾ, ਕੋਈ ਨਾ ਕਿਸੇ ਚੀਜ਼ ਤੇ ਟੈਕਸ ਲਗਾ ਤਾ, ਹੁਣ ਵੈਟ ਲਗਾ, ਜਦ ਕਿ ਜੀਐਸਟੀ ਲੱਗੀ ਹੈ ਤੇ ਵੈਟ ਦਾ ਕੀ ਮਤਲਬ ਹੁੰਦਾ?
ਉਹੀ ਗੱਲ ਹੈ ਕਿ ਮੈਨੂੰ ਯਾਦ ਹੈ ਚੰਨੀ ਜੀ, ਜਿਹੜੇ ਚੰਨੀ ਸਾਹਿਬ ਸਾਡੇ ਸੀਐਮ ਬਣੇ ਸੀਗੇ, ਉਹਨਾਂ ਨੇ ਰਾਦਰ ਵੈਟ ਘਟਾਇਆ ਸੀਗਾ ਪੈਟਰੋਲ ਔਰ ਡੀਜ਼ਲ ਤੇ, ਔਰ ਬਿਜਲੀ ਦਾ ਰੇਟ ਵੀ ਉਹਨਾਂ ਨੇ ਬੜੇ ਮਾਮੂਲੀ ਜਿਹਾ ਕੀਤਾ ਸੀਗਾ, ਜਿਹੜਾ ਕਿ ਸਾਰੀ ਜਨਤਾ ਨੂੰ ਉਹ ਮਨਜ਼ੂਰ ਸੀਗਾ। ਲੇਕਿਨ ਇਹ ਸਰਕਾਰ ਜਿਹੜੀ ਹੈ ਤੇ ਲੱਕ ਤੋੜਨ ਤੇ ਇਹਨਾਂ ਨੇ ਲੱਕ ਬੰਨ੍ਹਿਆ ਹੈ ਕਿ ਪੰਜਾਬ ਦੀ ਜਨਤਾ ਦਾ ਲੱਕ ਤੋੜ।
ਇਸ ਤੋਂ ਪਹਿਲਾਂ ਜਿਹੜੇ ਬਿਜਲੀ ਰੇਟ ਕਾਂਗਰਸ ਸਰਕਾਰ ਵੇਲੇ ਘਟਾਏ ਗਏ, ਉਹਨਾਂ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ।
ਬਿਲਕੁਲ ਜੀ, ਬਿਲਕੁਲ। ਉਹਦੇ ਵਿੱਚ ਕੀ ਹੈ, ਹੁਣ ਤੁਸੀਂ ਦੇਖ ਲਓ, ਮੈਨੂੰ ਕੱਲ੍ਹ ਮੈਂ ਪੜ੍ਹਦਾ ਪਿਆ ਸੀਗਾ ਕਿ 3 ਕੁ ਰੁਪਏ ਸਰ ਯੂਨਿਟ ਦਾ ਜਿਹੜਾ ਹੈ ਉਹ ਵਾਧਾ ਕੀਤਾ ਗਿਆ ਹੈ। ਉਹ ਬੜੀ ਮਾੜੀ ਗੱਲ ਹੈ ਇਹ। ਔਰ ਇਸੇ ਤਰ੍ਹਾਂ ਜਿਹੜਾ ਪੈਟਰੋਲ ਔਰ ਡੀਜ਼ਲ ਅੱਗੇ ਕਾਫੀ ਮਹਿੰਗਾ ਸੀਗਾ ਔਰ ਖਾਸ ਕਰਕੇ ਸਾਡੀ ਐਗਰੀਕਲਚਰ ਸਟੇਟ ਹੈ, ਡੀਜ਼ਲ 1 ਰੁਪਿਆ ਲਗਭਗ ਮਹਿੰਗਾ ਕੀਤਾ ਹੈ ਔਰ 66 ਪੈਸੇ ਦੇ ਕਰੀਬ ਪੈਟਰੋਲ ਕੀਤਾ ਹੈ, ਇਹ ਵੀ ਮਾੜੀ ਗੱਲ ਹੈ।
ਪਰ ਇਹ ਹੁਣ ਦੇਖਿਆ ਜਾਵੇ ਤਾਂ ਕਾਂਗਰਸ ਦੀ ਐਕਟੀਵਿਟੀ ਬਹੁਤ ਘਟ ਗਈ ਹੈ ਪਿਛਲੇ ਦਿਨਾਂ 'ਚ, ਉਸ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ ਨਹੀਂ ਜੀ, ਕਾਂਗਰਸ ਤੇ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਹੈ, ਹਰ ਜਿਹੜੇ ਇਹਨਾਂ ਦੀ ਸਰਕਾਰ ਦੇ ਜਿਹੜੇ ਗਲਤ ਕੰਮਾਂ ਦਾ ਜਵਾਬ ਦੇ ਰਹੀ ਹੈ। ਚਾਹੇ ਸਾਨੂੰ ਚੰਡੀਗੜ੍ਹ ਧਰਨੇ ਲਾਣੇ ਪੈਣ, ਚਾਹੇ ਜ਼ਿਲ੍ਹਾ ਪੱਧਰ ਦੇ ਧਰਨੇ ਲਾਣੇ ਪੈਣ, ਅਸੀਂ ਲਗਾਤਾਰ ਧਰਨੇ ਲਾ ਰਹੇ ਹਾਂ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਲੋਕਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰ, ਅੱਜ ਜਿਹੜਾ ਰੋਸ ਧਰਨਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਿਰਦੇਸ਼ਾਂ ਅਨੁਸਾਰ ਡਿਸਟ੍ਰਿਕਟ ਕਾਂਗਰਸ ਦੁਆਰਾ ਲਗਾਇਆ ਗਿਆ, ਇਹਦੇ ਵਿੱਚ ਲੋਕਾਂ ਨੂੰ ਇਹੀ ਦੱਸ ਰਹੇ ਆ ਕਿ ਪੰਜਾਬ ਸਰਕਾਰ ਨੇ ਕਿਹਾ ਕੀ ਸੀ, ਤੁਸੀਂ ਬਹੁਤ ਵੱਡਾ ਇਹਨਾਂ ਨੂੰ ਮੈਂਡੇਟ ਦਿੱਤਾ ਸੀ ਤੇ ਇਹ ਕਰ ਕੀ ਰਹੇ ਨੇ। ਅੱਜ ਤਾਂ ਲੋਕ ਆਪ ਬੋਲਣੇ ਸ਼ੁਰੂ ਹੋ ਗਏ ਨੇ।
ਜੀ।
ਜਿੱਥੇ
ਜਿੱਦਾਂ ਹੁਣ ਦੇਖਿਆ ਜਾਵੇ, ਪਹਿਲਾਂ ਕਾਂਗਰਸ ਜ਼ੀਰੋ ਤੇ ਆ ਗਈ ਸੀ, ਹੁਣ ਤੁਹਾਡੇ ਆਉਣ ਨਾਲ ਬਹੁਤ ਫਰਕ ਪਿਆ ਹੈਗਾ, ਕਾਂਗਰਸ ਦੇ ਵਰਕਰਾਂ 'ਚ ਉਤਸ਼ਾਹ ਆ ਗਿਆ। ਦੇਖਿਆ ਜਾਵੇ ਕਿ ਜਿਹੜੇ ਨਗਰ ਨਿਗਮ ਦੇ ਐਮਸੀ ਜੋ ਚਲੇ ਗਏ ਸੀ ਆਮ ਆਦਮੀ ਪਾਰਟੀ, ਕੋਸ਼ਿਸ਼ ਕੀਤੀ ਜਾਵੇ ਕਿ ਉਹਨਾਂ ਨੂੰ ਵਾਪਸ ਕਾਂਗਰਸ 'ਚ ਲਿਆਉਣ ਦੀ?
ਸਰ, ਮੈਂ ਕਿਸੇ ਨੂੰ ਨਹੀਂ ਕਹਿ ਰਿਹਾ ਵਾਪਸ ਆਉਣ ਨੂੰ। ਮੈਂ ਤਾਂ ਸਿਰਫ ਇੰਨੀ ਗੱਲ ਕਹਿਣਾ ਕਿ ਉਹ ਜਿਹੜੇ ਐਮਸੀ ਸਾਡੇ ਹੈਗੇ ਆ, ਉਹ ਕਾਂਗਰਸ ਪਾਰਟੀ ਦੇ ਨਿਸ਼ਾਨ ਤੇ ਲੜੇ ਨੇ, ਕਾਂਗਰਸ ਦੇ ਉਹ ਐਮਸੀ ਨੇ, ਚਲੇ ਗਏ ਉਹ। ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਜਾਗਦਾ ਤਾਂ ਹੈ ਨਾ ਕਿ ਅਸੀਂ ਕਾਂਗਰਸੀ ਹਾਂ, ਕਾਂਗਰਸ ਦੀ ਟਿਕਟ ਤੇ ਲੜੇ ਸੀ। ਮੈਂ ਨਹੀਂ ਕਿਸੇ ਨੂੰ ਕਿਹਾ, ਉਹ ਆਉਣਾ ਚਾਹੇ ਤਾਂ welcome ਹੈ, ਪਰ ਮੈਂ ਕਿਸੇ ਨੂੰ ਕਹਾਂਗਾ।
ਪਰ ਦੇਖਿਆ ਜਾਵੇ, ਜੋ ਪਿਛਲੀ ਸਰਕਾਰ ਨੇ, ਕਾਂਗਰਸ ਸਰਕਾਰ ਵੇਲੇ ਕੰਮ ਹੋਏ ਸੀਗੇ, ਉਹਨਾਂ ਨੂੰ ਲੈ ਕੇ ਹੀ ਆਮ ਆਦਮੀ ਪਾਰਟੀ ਕਹਿ ਰਹੀ ਕਿ ਅਸੀਂ ਲਾਇਬ੍ਰੇਰੀ hoshiarpur 'ਚ ਬਣਾ ਦਿੱਤੀ 3 ਕਰੋੜ ਜਾਂ 4 ਕਰੋੜ ਲਾ ਕੇ, ਦੋ ਚਾਰ ਹੋਰ ਪ੍ਰੋਜੈਕਟ ਜਿਹੜੇ ਕਰਦੇ, ਪਰ ਉਹ ਦੇਣ ਤਾਂ ਕਾਂਗਰਸ ਦੀ ਸੀ। ਕਿੱਦਾਂ ਦੇਖਦੇ
ਸਰ, ਇਹ ਤਾਂ ਸਾਰੇ ਲੋਕ ਜਾਣਦੇ ਆ। ਉਹ ਤਾਂ ਜਦੋਂ ਕੋਈ ਸਰਕਾਰ ਚੱਲ ਜਾਂਦੀ ਹੈ, ਨਵੀਂ ਆ ਜਾਂਦੀ ਹੈ, ਜੋ ਮਰਜ਼ੀ ਕਵੇ, ਪਰ hoshiarpur ਦੇ ਲੋਕ ਜਾਣਦੇ ਨੇ ਕਿਹਨੇ ਕਿਹਨੇ ਕੰਮ ਕਰਾਏ, ਕਿਹਨੇ ਕਿਹਦੇ ਪੈਸੇ ਦਿੱਤੇ। ਇਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਕਈ ਕੰਮ ਸਾਡੇ ਅਧੂਰੇ ਸੀ, ਜਿਹਨੇ ਪੈਸੇ ਦਿੱਤੇ ਸੀ, ਉਦਘਾਟਨ ਉਹਨਾਂ ਨੇ ਕੀਤੇ ਆ। ਜਦ ਲੋਕਾਂ ਨੇ ਉਹਨਾਂ ਨੂੰ ਚੁਣ ਦਿੱਤਾ ਤਾਂ ਮੈਂ ਸਮਝਦਾ ਵੀ ਉਹਨਾਂ ਦਾ ਰਾਈਟ ਬਣ ਜਾਂਦਾ, ਪਰ ਲੋਕ ਜਾਣਦੇ ਨੇ ਪੈਸੇ ਕਿਹਦੇ ਦਿੱਤੇ ਹੋਏ ਨੇ, ਕਿਹਦੇ ਕੰਮ ਨੇ, ਲੋਕ ਸਭ ਕੁਝ ਜਾਣਦੇ ਨੇ।
ਆਉਣ ਵਾਲੇ ਟਾਈਮ 'ਚ ਕਾਂਗਰਸ ਨੂੰ ਹੋਰ ਉੱਪਰ ਚੱਕਣ ਲਈ ਕੀ ਪ੍ਰੋਜੈਕਟ ਯਤਨ ਕੀਤੇ ਜਾ ਰਹੇ ਨੇ?
ਤੁਸੀਂ ਦੇਖੋਗੇ ਅੱਜ ਹਰ ਜਗ੍ਹਾ ਕਾਂਗਰਸ ਜਾਗੀ ਹੈ। ਤੁਸੀਂ ਕਿਹਾ ਸੀ ਫਰਕ ਪਿਆ, ਮੈਂ ਤਾਂ ਇੱਕ ਵਰਕਰ ਹਾਂ, ਪਾਰਟੀ ਸੁਪਰੀਮ ਹੁੰਦੀ ਹੈ। ਮੇਰੇ ਆਉਣ ਨਾਲ ਕੋਈ ਇਹ ਨਹੀਂ ਵੀ ਅਸੀਂ ਇਕਜੁੱਟ ਹੈ, ਅਸੀਂ ਇਕੱਠੇ ਹਾਂ, ਉਹਦੇ ਕਰਕੇ ਪਾਰਟੀ ਮਜ਼ਬੂਤ ਹੈ। ਮੇਰੀ ਕੋਈ ਐਡੀ ਵੱਡੀ ਗੱਲ ਨਹੀਂ, ਪਾਰਟੀ ਸੁਪਰੀਮ ਹੁੰਦੀ ਹੈ। ਪਰ ਅੱਜ ਲੋਕਾਂ 'ਚ ਉਤਸ਼ਾਹ ਆ ਕਿ ਅਸੀਂ ਇਕੱਠੇ ਹੋ ਕੇ ਲੜਾਈ ਲੜੀਏ ਕਿ ਜਿਹੜੇ ਇੱਕ ਸੋਚ ਤੋਂ ਅਸੀਂ ਇਹਨਾਂ ਨੂੰ ਜਿਤਾਇਆ ਸੀ, ਐਡਾ ਵੱਡਾ ਮੈਂਡੇਟ ਦਿੱਤਾ, ਇਹ ਉਸ ਤੇ ਅੱਛੇ ਨਹੀਂ ਉਤਰੇ। ਲੋਕਾਂ ਦੇ ਅੰਦਰ ਇੱਕ ਰੋਸ ਹੈ।
ਪਰ ਨਹੀਂ, ਦੇਖਿਆ ਜਾਵੇ hoshiarpur 'ਚ ਜਦੋਂ ਤੁਸੀਂ ਕਾਂਗਰਸ ਛੱਡ ਕੇ ਗਏ ਸੀ, ਕਾਫੀ ਨਿਰਾਸ਼ਾ ਪਾਈ ਗਈ ਸੀ, ਪਰ ਆਉਣ ਦੇ ਨਾਲ ਹੁਣ ਖੁਸ਼ੀ ਦੀ ਲਹਿਰ ਵੀ ਦੇਖੀ ਜਾ ਰਹੀ ਹੈ। ਕਿਸ ਤਰ੍ਹਾਂ ਦੇਖਦੇ ਤੁਸੀਂ ਇਹਨੂੰ?
ਮੈਂ ਤਾਂ ਇਹਨਾਂ ਦਾ welcome ਕਰਦਾ, ਲੋਕਾਂ ਦਾ ਇੰਨਾ ਪਿਆਰ ਉਹ ਦੇ ਰਹੇ ਆ, ਮੈਂ ਤਾਂ ਰਿਣੀ ਹੋ ਗਿਆ। ਮੇਰੇ ਤੇ ਤਾਂ ਹੋਰ ਭਾਰ ਵੱਧ ਗਿਆ ਕਿ ਅਸੀਂ ਦਿਨ ਰਾਤ ਜਿੰਨੇ ਮੇਰੇ ਸਵਾਸ ਹੈ ਲੋਕਾਂ ਦੀ ਸੇਵਾ ਕਰਨੀ ਹੈ, ਪੰਜਾਬ ਦੀ ਸੇਵਾ ਕਰਨੀ, hoshiarpur ਦੇ ਲੋਕਾਂ ਦੀ ਸੇਵਾ ਕਰਨੀ।
ਕਾਂਗਰਸ ਵੱਲੋਂ ਧਰਨਾ ਲਾਇਆ ਜਾ ਰਿਹਾ, ਕਿਹੜੇ ਮੇਨ ਮੁੱਦੇ ਨੇ ਜਿਹੜੇ ਪੰਜਾਬ ਸਰਕਾਰ ਨੂੰ?
ਮੇਰੀ ਨਜ਼ਰ 'ਚ ਤਾਂ ਜਦੋਂ ਤੋਂ ਸਰਕਾਰ ਆਈ ਆ, ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਇਹਨਾਂ ਨੇ ਜਿੰਨੇ ਨਵੀਂ ਸਰਕਾਰ, ਮਾਨ ਸਰਕਾਰ ਨੇ ਜਿੰਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ ਇੱਕ ਵੀ ਪੂਰਾ ਨਹੀਂ ਕੀਤਾ। ਮਗਰ ਉਹ ਤਾਂ ਪੂਰੇ ਕੀ ਕਰਨੇ ਸੀ, ਲੋਕਾਂ ਦੇ ਨਵੇਂ ਇੱਕ ਕਰਜ਼ੇ ਦੀ ਪੰਡ ਹਰ ਰੋਜ਼ ਜਿਹੜੀ ਆ ਉਹ ਆ ਰਹੀ। ਅੱਜ ਜਿਹੜਾ ਆਹ ਸੈਂਟਰ ਸਰਕਾਰ ਨੇ ਜਿਹੜਾ ਹੈ ਤੇਲ ਦੇ ਪੈਸੇ ਵਧਾਏ ਆ, ਮੇਰੀ ਨਜ਼ਰ 'ਚ ਤਾਂ ਇਹ ਕੋਈ ਨਵੀਂ ਗੱਲ ਨਹੀਂ ਆ। ਜਦੋਂ ਜਦੋਂ ਉਹਨਾਂ ਦੇ ਵਪਾਰੀਆਂ ਨੂੰ ਕੋਈ ਘਾਟਾ ਨਜ਼ਰ ਆਉਂਦਾ ਆ, ਉਦੋਂ ਉਦੋਂ ਮੋਦੀ ਸਾਹਿਬ ਇਸ ਗੱਲ ਨੂੰ ਚੱਕ ਦਿੰਦੇ ਆ ਵੀ ਇਹਨਾਂ ਦਾ ਖਜ਼ਾਨਾ ਕਿਵੇਂ ਭਰਨਾ।
ਕਾਂਗਰਸ ਨੂੰ ਜਦੋਂ ਇਦਾਂ ਲੱਗਦਾ ਵੀ ਲੋਕਾਂ ਨਾਲ ਧੱਕਾ ਹੁੰਦਾ ਆ, ਤੇ ਕਾਂਗਰਸ ਆਪਣਾ ਡਿਊਟੀ ਬਜਾਉਂਦੀ ਹੋਈ, ਲੋਕਾਂ ਦੇ ਵਿੱਚ ਜਾਂਦੇ ਹੋਏ, ਲੋਕਾਂ ਦਾ ਸਾਥ ਦੇਣ ਦੇ ਵਾਸਤੇ ਇਦਾਂ ਦੇ ਧਰਨੇ ਪ੍ਰਦਰਸ਼ਨ ਕਰਦੀ ਹੈ।
ਅਰੋੜਾ ਜੀ ਗੱਲ ਕਰ ਰਹੇ ਸੀ
ਉਹਨਾਂ ਦੇ ਦਿਮਾਗ ਤੇ ਕਿੰਨਾ ਅਸਰ ਦਿਲੋਂ ਦਿਮਾਗ ਤੇ ਹੁੰਦਾ, ਕਿੰਨਾ ਨਹੀਂ ਹੁੰਦਾ, ਇਹਦੇ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ।
ਕਿ ਇਹਨਾਂ ਦੇ ਇੱਕ ਸਾਥੀ ਨੇ ਆਰਟੀਆਈ ਕਢਾਈ ਹੈ ਔਰ hoshiarpur ਦੀ ਗੱਲ ਕੀਤੀ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿੰਨਾ ਫੰਡ ਸਰਕਾਰ ਨੇ ਦਿੱਤਾ ਹੈ, ਜਿਹਦੇ ਜਵਾਬ ਕੀ ਮਿਲਿਆ?
ਇਹਦੇ ਤੋਂ ਗਾਂਹ ਸਾਨੂੰ ਲੋਕਾਂ ਵਾਸਤੇ ਸੜਕਾਂ ਤੇ ਉਤਰਨਾ ਪਵੇ, ਧਰਨੇ ਪ੍ਰਦਰਸ਼ਨ ਕਰਨੇ ਪੈਣ, ਜੇਲ੍ਹਾਂ ਭਰਨੀਆਂ ਪੈਣ, ਲੋਕਾਂ ਦੇ ਹੱਕ ਦੀ ਆਵਾਜ਼ ਜਿਹੜੀ ਆ ਉਹ ਸਦਾ ਕਾਂਗਰਸ ਦਿੰਦੀ ਆਈ ਆ ਔਰ ਦਿੰਦੀ ਰਹੇਗੀ।
ਕੱਖ ਨਹੀਂ। ਇਹ ਸਾਰੇ ਹਲਕਿਆਂ ਦਾ ਅਰੋੜਾ ਜੀ ਹੈ, ਚਾਹੇ ਟਾਂਡਾ ਲਾ ਲਈਏ, ਦਸੂਹਾ ਲਾ ਲਈਏ, ਮੁਕੇਰੀਆਂ ਲਾ ਲਈਏ, sham84news ਲਾ ਲਈਏ, ਹਰ ਹਲਕੇ ਦੇ ਵਿੱਚ ਜਿਹੜੇ ਸਾਡੇ ਤੁਹਾਡੇ
ਪਰ ਦੇਖਿਆ ਜਾਵੇ 2.5 ਸਾਲ ਹੋ ਗਏ ਸਰਕਾਰ ਨੂੰ
ਹਾਂਜੀ,
ਦੁਆਰਾ ਸਾਡੀ ਸਰਕਾਰ 'ਚ ਪੈਸੇ
ਸੱਤਾ 'ਚ ਆਏ ਹੋਏ, ਪਰ
ਹਾਂ,
ਦਿੱਤੇ ਗਏ ਸੀਗੇ, ਉਹ ਪੈਸੇ ਵਾਪਸ ਲੈ ਕੇ ਤੇ ਉਹ ਪੈਸੇ ਦੁਬਾਰਾ ਹੀ ਪੰਚਾਇਤਾਂ ਨੂੰ
ਗੱਲਾਂ ਹੀ ਹੈ, ਕੰਮ ਕੋਈ ਦਿਖਾਈ ਨਹੀਂ ਦੇ ਰਿਹਾ, ਲੋਕੀ ਵੀ ਪਰੇਸ਼ਾਨ ਨੇ।
ਦੇਖੋ, ਇਹ ਜਿਹੜੀ ਸਰਕਾਰ ਆਈ ਹੈ, ਇਹ ਲੋਕਾਂ ਨੂੰ ਇੱਕ ਜੁਮਲੇਬਾਜ਼ੀ ਅਸੀਂ ਕਹਿੰਦੇ ਆ ਮੋਦੀ ਨੂੰ, ਇਹ ਮੋਦੀ ਦੇ ਸ਼ਾਗਿਰਦ ਆ।
ਦਿੱਤੇ ਜਾ ਰਹੇ ਹੈ। ਇਹ ਹਾਲਾਤ ਹੈ ਇਸ ਲੋਟੂ ਸਰਕਾਰ ਦੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ, ਤੁਸੀਂ ਆਏ ਹੋ, ਗਰਮੀ ਵੀ ਬਹੁਤ ਹੈ। ਸਾਡੇ ਸੀਨੀਅਰ ਆਗੂ ਸਰਦਾਰ ਸੰਗਤ ਸਿੰਘ ਜੀ ਗਿਲਜੀਆਂ, ਸਾਬਕਾ ਮੰਤਰੀ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਵਿਚਾਰ ਰੱਖਣ।
ਇਹਨਾਂ ਨੇ ਮੋਦੀ ਦੀ ਇੱਕ ਪਾਲਿਸੀ ਲੈ ਕੇ ਲੋਕਾਂ ਦੇ ਨਾਲ ਜੁਮਲਾ ਕੀਤਾ ਹੈ, ਔਰ ਲੋਕਾਂ ਨਾਲ ਜਿਹੜਾ ਜੁਮਲਾ ਕੀਤਾ ਆ, ਲੋਕਾਂ ਨੂੰ ਹੁਣ ਪਤਾ ਲੱਗ ਰਿਹਾ ਹੈ ਕਿ ਅਸੀਂ ਤਾਂ ਠੱਗੇ ਗਏ ਆ।
ਬੱਲੇ, ਬੜਾ ਸ਼ੇਰ ਹੈ ਸਾਡਾ ਭਰਾ। ਲਓ ਜੀ, ਸੰਗਤ ਗਿਲਜੀਆਂ ਜੀ।
ਲੋਕ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰਦੇ ਆ। ਤੁਸੀਂ ਖੈਰ ਇੱਕ ਜਿਹੜਾ ਪੱਤਰਕਾਰ ਆ ਉਹਨੂੰ ਸਭ ਤੋਂ ਜ਼ਿਆਦਾ ਨੌਲੇਜ ਹੁੰਦਾ ਆ। ਜਿਸ ਵੇਲੇ ਆਪਾਂ ਦੇਖ ਰਹੇ ਆ ਵੀ ਹਰ ਬੰਦੇ ਦੇ ਨਾਲ ਇੱਕ ਧੱਕਾ ਹੋਇਆ, ਵੋਟਰ ਠੱਗਿਆ ਮਹਿਸੂਸ ਕਰ ਰਿਹਾ। ਜਿਹੜੀ ਇਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ 1000 ਰੁਪਈਆ ਦੇਵਾਂਗੇ, ਅਸੀਂ ਦਾਣਿਆਂ ਦੇ ਵਿੱਚ ਬੜ੍ਹੋਤਰੀ ਕਰਾਂਗੇ, ਆਟਾ ਸੁਸਰੀਆਂ ਵਾਲਾ ਲੋਕਾਂ ਨੂੰ ਪੀਹ ਕੇ ਖਿਲਾ ਰਹੇ। ਉਹ ਆਟੇ ਪੀਹਣ ਦਾ ਮਕਸਦ ਸਿਰਫ ਇੱਕ ਆ ਕਿ ਉਹਦੀ ਪਸਾਈ ਜਿਹੜੀ ਆ ਕਰੋੜਾਂ ਰੁਪਈਆਂ ਦੇ ਵਿੱਚ ਜਾ ਰਹੀ ਆ, ਔਰ ਉਹ ਜਿਹੜੇ ਦਾਣੇ ਆ ਲੋਕਾਂ ਨੂੰ ਘਟਾ ਦਿੱਤੇ ਆ, ਆਪਣੇ ਵੱਲੋਂ ਇਹ ਕੁਛ ਨਹੀਂ ਦੇ ਰਹੇ। ਜੇ ਕੋਈ ਸੈਂਟਰ ਸਰਕਾਰ ਵੱਲੋਂ ਆਉਂਦਾ ਉਹਦੀ ਕੋਈ ਗੱਲ ਕੀਤੀ ਜਾ ਰਹੀ। ਤੁਸੀਂ ਇਹ ਦੇਖੋ, hoshiarpur ਦੇ ਅੰਦਰ ਜਾਂ ਕਿਸੇ ਵੀ ਸ਼ਹਿਰ ਦੇ ਅੰਦਰ ਜਿਸ ਵੇਲੇ ਹਲਕਾ ਜਿਹਾ ਬਰਸਾਤ ਹੋ ਜਾਂਦੀ ਹੈ, ਪੂਰਾ ਸ਼ਹਿਰ ਡੁੱਬ ਜਾਂਦਾ। ਕੁਝ ਇਹ ਵੀ ਇੱਕ ਵੀ ਇਹਨਾਂ ਨੂੰ ਤਾਂ ਮੈਂ ਮਹਿਸੂਸ ਕਰਦਾ ਕਿ ਇਹ ਮੈਨੂੰ ਵੈਸੇ ਮੈਂ ਇਹਨਾਂ ਦੇ ਬਾਕੀ ਜਿਹੜੇ ਐਮਐਲਏ ਉਹਨਾਂ ਦੇ ਹੱਕ ਦੀ ਗੱਲ ਕਰਨ ਲੱਗਾ, ਇਹਨਾਂ ਦੇ ਸ਼ਾਇਦ ਫਾਇਦੇ 'ਚ ਜਾਵੇ, ਕਿਉਂਕਿ ਇਹਨਾਂ ਨੂੰ ਲਾਗੇ ਨਹੀਂ ਲੱਗਣ ਦਿੰਦਾ ਇਹਨਾਂ ਦਾ ਸੀਐਮ। ਅਸੀਂ ਉਸ ਸੀਐਮ ਨਾਲ, ਚਰਨਜੀਤ ਸਿੰਘ ਚੰਨੀ ਨਾਲ ਜਾਂ ਕੈਪਟਨ ਅਮਰਿੰਦਰ ਸਿੰਘ ਨਾਲ ਕੰਮ ਕੀਤਾ, ਬਾਂਹ ਫੜ ਕੇ ਉਹਨਾਂ ਦੀ ਕੰਮ ਕਰਵਾਉਂਦੇ ਹੁੰਦੇ ਸੀ, ਇਹ ਤਾਂ ਲਾਗੇ ਨਹੀਂ ਲੱਗ ਸਕਦੇ। ਕੋਈ ਐਸਾ ਦੱਸੇ ਜਿਹੜਾ ਬੰਦਾ ਕਿਸੇ ਦੀ ਕੋਈ ਪੁਕਾਰ ਸਕਾ। ਇਹ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਮਹਿਸੂਸ ਕਰਦੇ ਵੀ ਇੰਨੇ ਗਨਮੈਨ ਲੈ ਕੇ ਤੁਰੇ ਫਿਰਦੇ ਆ, ਇਹ ਗਨਮੈਨਾਂ ਦੀ ਇਹਨਾਂ ਨੂੰ ਲੋੜ ਕਿਉਂ ਆ? ਮੈਂ ਅੱਜ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਇਹ ਪਹਿਲੀ ਵਾਰੀ ਹੋਇਆ ਦੇਸ਼ ਦੇ ਆਪਣੇ ਪੰਜਾਬ ਦੇ ਅੰਦਰ, ਸਾਡੀ ਸਟੇਟ ਦੇ ਅੰਦਰ ਕਿ ਆਪਣੇ ਮੂੰਹ ਦੇ ਉੱਤੇ ਇੱਕ ਬੁਲਟ ਪ੍ਰੂਫ ਰੱਖ ਕੇ ਤੇ ਉਹਦੇ ਨੂੰ ਲੋਕਾਂ ਨੂੰ ਜਿਹੜਾ ਹੈ 15 ਅਗਸਤ ਦਾ ਸੰਬੋਧਨ ਕੀਤਾ ਜਾਵੇ। ਇਹ ਪਹਿਲੀ ਵਾਰੀ ਹੋਇਆ। ਔਰ ਲੋਕਾਂ ਨੂੰ ਗੱਲਾਂ ਕਰਨ ਵਾਲੇ ਇਹ ਬੰਦੇ, ਕੋਈ ਇਹਨਾਂ ਦਾ ਬੰਦਾ ਜਿਹੜਾ ਘਰ ਵੀ ਬੈਠਾ 4-4 10-10, ਮੇਰਾ ਖਿਆਲ ਆ 300-400 ਬੰਦਾ ਤਾਂ ਸੀਐਮ ਦੇ ਘਰ ਹੀ ਆ। ਇਹ ਕਹਿੰਦੇ ਸੀ ਇੰਨੀ ਲੋੜ ਆ ਤੇ ਅੱਜ ਇਹਨਾਂ ਨੂੰ ਚਾਹੀਦਾ ਕੋਈ ਰੇਹੜੀ ਲਾ ਲੈਣ। ਅੱਜ ਇਹ ਖੁਦ ਕਿਉਂ ਨਹੀਂ ਰੇਹੜੀਆਂ ਲਾ ਲੈਂਦੇ?